ਲਗਭਗ ਸਾਡਾ ਅੱਸੀ ਕੁ ਹਜ਼ਾਰ ਰੁਪਏ ਦਾ ਹਾਲੇ ਤੱਕ ਆਈਡੀਆ ਲੱਗਾ ਵਾ ਜਿਹੜਾ ਨੁਕਸਾਨ ਹੋਇਆ। ਬਾਕੀ ਉਹਨਾਂ ਨੇ ਸਾਡੇ ਟੈਲ ਲੱਗੀ, ਡਿਜੀਟਲ ਟੈਲ ਲੱਗੀ ਹੋਈ ਆ, ਉਹ ਉਹਨਾਂ ਨੇ ਤੋੜੀ ਆ। ਚਾਬੀ ਇੱਥੇ ਅੰਦਰ ਗੱਲੇ ਦੇ ਵਿੱਚ ਪਈ ਸੀ, ਉਹ ਟੈਲ ਦੇ ਵਿੱਚੋਂ ਉਹਨਾਂ ਨੇ ਚਾਰ ਕੁ ਹਜ਼ਾਰ ਰੁਪਏ ਦੀ ਨਗਦੀ ਵੀ ਕੱਢੀ ਆ।
ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਤੇ ਨੱਥ ਪਾਈ ਜਾਵੇ, ਬਹੁਤ ਨੁਕਸਾਨ ਹੋ ਰਿਹਾ ਸ਼ਹਿਰ ਦੇ ਵਿੱਚ। ਅੱਗੇ ਵੀ ਪੰਜ ਸੱਤ ਵਾਰਦਾਤਾਂ ਦਾ ਸਾਨੂੰ ਪਤਾ, ਕਿਸੇ ਦੀ ਵਾਲੀ ਲੈ ਜਾਂਦੇ ਨੇ ਕਿਸੇ ਦੀ।
ਬਿਲਕੁਲ, ਹੁਣ ਨਾਕਾਬੰਦੀ ਹੋਰ ਜ਼ਿਆਦਾ ਵਧਾ ਦਿੱਤੀ ਅਸੀਂ। ਜ- ਜੋ ਅ, ਹੋਰ ਪਾਸੇ ਡਿਊਟੀ ਤੇ ਸੀ, ਉਹਨਾਂ ਨੂੰ ਕੱਢ ਲਿਆ ਸੀ, ਉਹਨਾਂ ਨੂੰ ਨਾਕਿਆਂ ਤੇ ਲਾ ਦਿੱਤਾ ਗਿਆ ਹੈ।
ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਨਕੋਦਰ ਸ਼ਹਿਰ ਦੇ ਵਿੱਚ ਜਿੱਥੇ ਕਿ ਰੋਜ਼ਾਨਾ ਸਨੈਚਿੰਗ ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਆ, ਇੱਕ ਵਾਰਦਾਤ ਇੱਥੇ ਅੱਜ ਹੋਈ ਆ ਹੇਡੇ ਸੁਪਰ ਮਾਰਕੀਟ ਜਿਹੜੀ ਅੱਡਾ ਮਹਿਤਪੁਰ ਦੇ ਵਿੱਚ ਆ। ਅੱਡਾ ਮਹਿਤਪੁਰ ਦੇ ਵਿੱਚ ਇੱਕ ਚੋਰੀ ਹੋਈ ਆ। ਚੋਰੀ ਦੀ ਵਾਰਦਾਤ ਨੂੰ ਅ, ਕਿਸ ਤਰ੍ਹਾਂ ਅ, ਕੀਤਾ ਗਿਆ ਵਾ, ਇੱਕ ਆਟੋ ਖੜਾ, ਆਟੋ ਦੇ ਉੱਤੇ ਚੜ੍ਹਦੇ ਨੇ, ਆਟੋ ਤੇ ਚੜ੍ਹ ਕੇ ਉੱਪਰ ਦੀ ਜਾ ਕੇ ਤੇ ਦੁਕਾਨ ਦੇ ਅੰਦਰ ਐਂਟਰ ਹੋ ਜਾਂਦੇ ਨੇ। ਅੰਦਰਲੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਅੰਦਰ ਮਾਲਕਾਂ ਨਾਲ ਗੱਲਬਾਤ ਕਰਾਉਂਦੇ ਆ ਕਿੰਨਾ ਨੁਕਸਾਨ ਹੋਇਆ ਤੇ ਕੀ ਕੀ ਹੋਇਆ। ਦੁਕਾਨ ਦੇ ਮਾਲਕ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਰਾਤ ਚੋਰੀ ਹੋਈ ਆ। ਮੈਂ ਪਹਿਲੇ ਵੀ ਦੱਸਿਆ, ਵਾਰਦਾਤਾਂ ਦਿਨੋਂ ਦਿਨ ਵੱਧ ਰਹੀਆਂ ਜੀ। ਕੀ ਨਾਂ ਜੀ ਤੁਹਾਡਾ?
ਕਮਾਲ ਭਾਟੀਆ।
ਅਹ ਕੀ ਦੁਕਾਨ ਦਾ ਨਾਂ ਜੀ?
ਹੇੜੇ ਸੁਪਰ ਮਾਰਕੀਟ।
ਜਿਹੜੇ ਸੁਪਰ ਮਾਰਕੀਟ। ਕੀ ਗੱਲਬਾਤ ਹੋਈ ਹੈ?
ਅਈ ਜੀ ਸਵੇਰੇ ਮੇਰਾ ਬ੍ਰਦਰ ਉੱਠਿਆ ਵਾ ਜਦੋਂ ਦੁਕਾਨ ਖੋਲ੍ਹਣ ਲਈ, ਤੇ ਸਾਡੇ ਇੱਕ ਦਰਵਾਜ਼ਾ ਅੰਦਰ ਵੀ ਹੈਗਾ ਦੁਕਾਨ ਦੇ, ਘਰ ਦੇ ਪਿਛਲੇ ਪਾਸੇ ਲੱਗਦਾ, ਸਾਡੇ ਘਰ ਦੇ ਵਿੱਚ ਹੀ ਲੱਗਦਾ ਦਰਵਾਜ਼ਾ। ਉਧਰ ਦੀ ਇਹੀ ਦਰਵਾਜ਼ਾ ਖੋਲ੍ਹ ਕੇ ਪਹਿਲਾਂ ਪੱਖੇ ਚਲਾਈਦੇ ਆ। ਜਦੋਂ ਸਵੇਰੇ ਖੋਲ੍ਹਣ ਲੱਗਾ ਦਰਵਾਜ਼ਾ ਤੇ ਅੰਦਰੋਂ ਕੁੰਡੀ ਲੱਗੀ ਹੋਈ ਸੀ। ਬਾਹਰੋਂ ਚੈੱਕ ਕੀਤਾ, ਬਾਹਰੋਂ ਵੀ ਜਿੰਦੇ ਲੱਗੇ ਹੋਏ ਸੀ ਦੁਕਾਨ ਨੂੰ, ਕੋਈ ਟੁੱਟੇ ਨਹੀਂ ਸੀ ਜਿੰਦੇ। ਤੇ ਸਾਨੂੰ ਥੋੜ੍ਹਾ ਜਿਹਾ ਸ਼ੱਕ ਪਿਆ, ਅਸੀਂ ਕੈਮਰੇ ਔਨ ਕੀਤੇ ਤੇ ਕੈਮਰੇ ਸਾਰੇ ਹਿੱਲੇ ਹੋਏ ਸੀ ਵੀ ਕੈਮਰਿਆਂ ਦੇ ਕਿਸੇ 'ਤੇ ਕੱਪੜਾ ਦਿੱਤਾ ਸੀ, ਕਿਸੇ 'ਤੇ ਟੇਪ ਲੱਗੀ ਹੋਈ ਸੀ। ਅਸੀਂ ਕੋਠੇ ਆਪਣੇ ਘਰ ਦੇ ਪਿਛਲੇ ਪਾਸਿਓਂ ਚੜ੍ਹ ਕੇ ਦੇਖਿਆ ਤੇ ਕੋਠੇ ਤੋਂ ਦਰਵਾਜ਼ੇ ਪੱਟੇ ਹੋਏ ਸੀ। ਕੋਠੇ ਤੋਂ ਆਏ ਆ ਚੋਰ। ਰਾਤੀ ਪੌਣੇ ਕੁ ਦੋ ਵਜੇ ਦਾ ਟਾਈਮ ਚੋਰੀ ਹੋਈ ਆ। ਅਸੀਂ ਕੈਮਰਿਆਂ 'ਚੋਂ ਸਾਰਾ ਚੈੱਕ ਕੀਤਾ, ਫਿਰ ਚੈੱਕ ਕਰਨ 'ਤੇ ਇਹ ਪਤਾ ਲੱਗਾ ਵੀ ਸਾਡੀ ਦੁਕਾਨ ਦੇ ਬਾਹਰ ਇੱਕ ਕੰਧ ਦੇ ਨਾਲ ਆਟੋ ਖੜ੍ਹਾ ਸੀ। ਆਟੋ 'ਤੇ ਚੜ੍ਹ ਕੇ ਚੋਰ ਤੇ ਕੋਠੇ ਦੇ ਰਸਤਿਓਂ ਦਾਖਲ ਹੋਇਆ ਵਾ। ਕੋਠੇ ਤੋਂ ਦਰਵਾਜ਼ੇ ਤੋੜ ਕੇ ਦੁਕਾਨ 'ਚ ਅੰਦਰ ਆਏ ਆ ਕੋਠੇ ਤੋਂ ਪੌੜੀਆਂ ਥਾਣੀ, ਤੇ ਕਾਫੀ ਨੁਕਸਾਨ ਹੋ ਗਿਆ ਸਾਡਾ ਜੀ, ਸਮਾਨ ਸਾਰਾ ਚੱਕ ਕੇ ਲੈ ਗਏ।
ਕਿੰਨਾ ਕੁ ਆਈਡੀਆ ਨੁਕਸਾਨ ਆ ਜੀ?
ਲਗਭਗ ਸਾਡਾ ਅੱਸੀ ਕੁ ਹਜ਼ਾਰ ਰੁਪਏ ਦਾ ਹਾਲੇ ਤੱਕ ਆਈਡੀਆ ਲੱਗਾ ਵਾ ਜਿਹੜਾ ਨੁਕਸਾਨ ਹੋਇਆ। ਬਾਕੀ ਉਹਨਾਂ ਨੇ ਸਾਡੇ ਟੈਲ ਲੱਗੀ, ਡਿਜੀਟਲ ਟੈਲ ਲੱਗੀ ਹੋਈ ਆ, ਉਹ ਉਹਨਾਂ ਨੇ ਤੋੜੀ ਆ। ਚਾਬੀ ਇੱਥੇ ਅੰਦਰ ਗੱਲੇ ਦੇ ਵਿੱਚ ਪਈ ਸੀ, ਉਹ ਟੈਲ ਦੇ ਵਿੱਚੋਂ ਉਹਨਾਂ ਨੇ ਚਾਰ ਕੁ ਹਜ਼ਾਰ ਰੁਪਏ ਦੀ ਨਗਦੀ ਵੀ ਕੱਢੀ ਆ।
ਅਹ ਸਰ, ਕੰਪਲੇਂਟ ਲਿਖਾ ਦਿੱਤੀ ਗਈ ਹੈ?
ਹਾਂਜੀ, ਪੁਲਿਸ ਨੂੰ ਫੋਨ ਕੀਤਾ ਸੀ ਫੇਰ ਅਸੀਂ, ਤੇ ਆਏ ਸੀ ਪੁਲਿਸ ਵਾਲੇ, ਦੇਖ ਗਏ ਆ ਮੌਕਾ।
ਅਤੇ ਉਹ ਹੁਣ ਜਾਵਾਂਗੇ ਫਿਰ ਥਾਣੇ ਦੁਬਾਰਾ।
ਸੀਸੀ ਫੁਟੇਜ ਤੇ ਕੁਛ ਆਇਆ ਜੀ?
ਹਾਂਜੀ, ਸੀ ਸੀ ਟੀ ਵੀ ਫੁਸਟ ਫੁਟੇਜ ਵਿੱਚ ਆਇਆ ਜੀ ਸਾਰਾ। ਉਹ ਬੰਦਾ ਅੰਦਰ ਹੋਇਆ ਐਂਟਰ, ਜਦੋਂ ਉਹ ਆਇਆ ਵਾ, ਉਹਨੇ ਮੂੰਹ ਦੇ ਉੱਤੇ ਬੰਨਿਆ ਹੋਇਆ ਸੀ, ਕੁਛ ਕੱਪੜਾ ਪਾਇਆ ਸੀ। ਪਹਿਲਾਂ ਕੈਮਰੇ ਹਿਲਾਏ ਆ ਕੇ ਸਾਰੇ, ਅਤੇ ਜੇ ਕੈਮਰੇ ਉੱਤੇ ਕੱਪੜਾ ਪਾਇਆ ਵਾ। ਤਿੰਨ ਕੈਮਰੇ ਸਾਡੀ ਦੁਕਾਨ 'ਚ ਲੱਗੇ ਆ, ਇੱਕ ਦੁਕਾਨ ਦੇ ਬਾਹਰ ਲੱਗਾ ਵਾ, ਅਤੇ ਸਾਰਿਆਂ 'ਚ ਆਇਆ ਕੈਮਰਿਆਂ 'ਚ।
ਸਰ, ਕੀ ਤੁਸੀਂ ਕਹਿਣਾ ਚਾਹੋਗੇ, ਕੋਈ ਕੈਮਰਿਆਂ ਦਾ ਵੀ ਫਾਇਦਾ ਨਹੀਂ ਹੁਣ?
ਨਹੀਂ ਜੀ, ਹੁਣ ਦੇਖ ਲਓ, ਅਸੀਂ ਸਾਡੇ ਏਰੀਏ ਦੇ ਵਿੱਚ ਸਭ ਤੋਂ ਜ਼ਿਆਦਾ ਕੈਮਰੇ ਹੀ ਸਾਡੇ ਲੱਗੇ ਹੋਏ। ਸਾਡੇ ਅੱਠ ਕੈਮਰੇ ਲੱਗੇ ਆ ਜੀ ਸਾਰੇ ਆਲੇ ਦੁਆਲੇ, ਕੋਠੇ 'ਤੇ ਵੀ ਕੈਮਰੇ ਲਵਾਏ ਹੋਏ ਆ। ਅਤੇ ਹੁਣ ਅਗਲਿਆਂ ਨੇ ਮੂੰਹ ਹੀ ਢੱਕਿਆ ਸੀ, ਉਹਦੇ ਵਿੱਚ ਆਇਆ ਹੀ ਉਹਦਾ ਸ਼ਕਲ ਹੀ ਨਹੀਂ ਪਤਾ ਲੱਗੀ। ਹੁਣ ਕੀ ਕਰ ਸਕਦੇ।
ਉਹ ਚੋਰੀ ਦੀ ਵਾਰਦਾਤ ਹੋਈ ਆ, ਅ, ਮਾਲਕ ਅ, ਸਾਡੇ ਨਾਲ ਮੌਜੂਦ ਨੇ। ਸਰ, ਕੀ ਮੰਗ ਮੰਗ ਨਾ ਕੀ ਹੈ ਤੁਹਾਡਾ?
ਮੇਰਾ ਜੀ ਬਲਦੇਵ ਭਾਟੀਆ।
ਜੀ, ਨੁਕਸਾਨ ਕਿੰਨਾ ਹੋਇਆ ਜੀ?
ਨੁਕਸਾਨ ਅਪਰੋਕਸੀਮੇਟਲੀ ਹੁਣ ਜੀ ਇਹ ਗੱਲ ਗਿਣਤੀ ਕਰਦੇ ਵੀ ਅੱਸੀ ਹਜ਼ਾਰ ਦਾ ਤੇ ਸਾਹਮਣੇ ਆ ਗਿਆ ਹੋਇਆ, ਬਾਕੀ ਹੁਣ ਪਤਾ ਲੱਗੇਗਾ ਬਾਅਦ ਚ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਨੂੰ ਕਰਦੇ ਆ, ਚਲੋ ਜੋ ਮਤਲਬ ਸਹੀ ਸਾਰਾ ਹੋਣਾ ਚਾਹੀਦਾ ਵੀ ਜੋ ਵੀ ਜਿਹੜਾ ਬੰਦਾ ਫੜਿਆ ਜਾਵੇ, ਚਲੋ ਕਿਸੇ ਦਾ ਹੋਰ ਨੁਕਸਾਨ ਨਾ ਹੋਵੇ। ਅਸੀਂ ਕੈਮਰੇ ਸਭ ਤੋਂ ਜ਼ਿਆਦਾ ਕੈਮਰੇ ਨਕੋਦਰ ਸਾਡੇ ਇੱਥੇ ਲੱਗੇ ਹੋਏ, ਅੱਠ ਕੈਮਰੇ ਲੱਗੇ ਆ।
ਇਹਨਾਂ ਦਾ ਕਹਿਣਾ ਕਿ ਸਭ ਤੋਂ ਜ਼ਿਆਦਾ ਕੈਮਰੇ ਜਿਹੜੇ ਆ ਇੱਥੇ ਲੱਗੇ ਹੋਏ ਆ। ਤਸਵੀਰਾਂ ਤੁਹਾਨੂੰ ਮਹਿਤਪੁਰ ਅੱਡੇ ਦੀਆਂ ਦਿਖਾ ਰਹੇ ਆ। ਹਾਂਜੀ, ਕੀ ਨਾਂ ਜੀ?
ਪਰਮਜੀਤ ਸਿੰਘ ਜੀ।
ਪਰਮਜੀਤ ਜੀ, ਕੀ ਗੱਲਬਾਤ ਹੋਈ?
ਇੱਥੇ ਸਾਡੇ ਰਿਲੇਟਿਵ ਹੈਗੇ ਆ ਜੀ, ਹੇ-ਡੇ ਸੁਪਰ ਮਾਰਕੀਟ ਹੈ ਮਹਿਤਪੁਰ ਅੱਡੇ ਤੇ। ਤੇ ਰਾਤੀ ਚੋਰੀ ਹੋ ਗਈ ਕਰੀਬ ਪੌਣੇ ਦੋ ਦੋ ਵਜੇ ਦੇ ਲਾਗੇ, ਤੇ ਸਾਨੂੰ ਪਤਾ ਲੱਗਾ, ਫਿਰ ਅਸੀਂ ਆਏ ਸੀ ਪਤਾ ਕਰਨ ਲਈ। ਹਾਂਜੀ ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ?
ਇਹ ਕਰੀਬ ਹਜੇ ਤਾਂ ਕੋਈ ਅਪਰੋਕਸੀਮੇਟਲੀ ਅੱਸੀ ਹਜ਼ਾਰ ਦਾ ਦੱਸਦੇ ਆ ਪਏ ਜੀ, ਹਜੇ ਫਿਰ ਵੀ ਕੋਈ ਪਤਾ ਨਹੀਂ, ਵੱਡਾ ਸਟੋਰ ਹੈ, ਜਿੱਦਾਂ ਜਿੱਦਾਂ ਸਮਾਨ ਦਾ ਪਤਾ ਲੱਗੇਗਾ ਇਹ ਵੱਧ ਵੀ ਸਕਦਾ ਵੇ, ਬਟ ਅੱਸੀ ਹਜ਼ਾਰ ਦਾ ਤਾਂ ਕਰੀਬ ਪਤਾ ਲੱਗ ਗਿਆ ਸਾਨੂੰ ਜਿੰਨਾ ਕੁ ਨੁਕਸਾਨ।
ਸਰ, ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੰਪਲੇਂਟ ਕੀਤੀ ਹੈ ਜੀ, ਹਾਂ।
ਆਏ ਸੀ ਪੁਲਿਸ?
ਹਾਂਜੀ, ਆਏ ਸੀਗੇ ਜੀ, ਆਏ ਸੀ।
ਕੀ ਮੰਗ ਕਰਦੇ ਜੀ?
ਮੰਗ ਕੀ ਹੈ ਵੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਤੇ ਨੱਥ ਪਾਈ ਜਾਵੇ, ਬਹੁਤ ਨੁਕਸਾਨ ਹੋ ਰਿਹਾ ਸ਼ਹਿਰ ਦੇ ਵਿੱਚ। ਅੱਗੇ ਵੀ ਪੰਜ ਸੱਤ ਵਾਰਦਾਤਾਂ ਦਾ ਸਾਨੂੰ ਪਤਾ, ਕਿਸੇ ਦੀ ਵਾਲੀ ਲੈ ਜਾਂਦੇ ਨੇ, ਕਿਸੇ ਕੁਛ ਲੈ ਜਾਂਦੇ ਨੇ, ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਬੰਦਿਆਂ ਤੇ ਨੱਥ ਪਾਈ ਜਾਵੇ।
ਹਾਂਜੀ ਸਰ, ਕੀ ਨਾਂ ਜੀ?
ਮੇਰਾ ਨਾਮ ਜੀ ਪ੍ਰਿੰਸ ਗਿੱਲ ਆ।
ਜੀ, ਕੀ ਗੱਲਬਾਤ ਹੋਈ ਸਰ?
ਸਵੇਰੇ ਸਰ ਸਾਢੇ ਕੁ ਸੱਤ ਵਜੇ ਨਾ ਕਮਾਲ ਭਾਈ ਦਾ ਮੈਨੂੰ ਫੋਨ ਆਇਆ ਸੀਗਾ, ਤਾਂ ਉਹਨਾਂ ਨੇ ਦੱਸਿਆ ਕਿ ਆਪਣੇ ਦਾ ਸ਼ੋਪ ਤੇ ਜਿਹੜਾ ਹਾਈਡੀ ਨਾਮ ਦਾ ਸ਼ੋਪ ਆ, ਉਹਦੇ ਵਿੱਚ ਹਾਈਡੇ ਜਿਹੜੀ ਉੱਤੇ ਵਾਰਦਾਤ ਹੋ ਗਈ ਸੀਗੀ। ਉਹਦੇ ਸੰਬੰਧ ਦੇ ਵਿੱਚ ਨਾਲ ਹੀ ਮੈਂ ਐਸਐਚਓ ਸਾਹਿਬ ਨਾਲ ਗੱਲ ਕੀਤੀ। ਉਹਨਾਂ ਨੇ ਤੁਰੰਤ ਦੋ ਮੁਲਾਜ਼ਮ ਮੇਰੇ ਹਿਸਾਬ ਨਾਲ ਭੇਜਤੇ ਸੀਗੇ। ਜਦੋਂ ਭੇਜਣ ਤੋਂ ਬਾਅਦ ਉਹਨਾਂ ਨੇ ਸਾਰੀ ਜਾਂਚ ਪੜਤਾਲ ਕੀਤੀ ਆ। ਜਾਂਚ ਪੜਤਾਲ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੀ ਫੁਟੇਜ ਆ, ਉਹਦੇ ਵਿੱਚ ਵੀ ਥੋੜ੍ਹੀ ਉਹਨਾਂ ਨੇ ਨਾ ਸ਼ਰਾਰਤੀ ਅਨਸਰਾਂ ਨੇ ਛੇੜਖਾਨੀ ਕੀਤੀ ਆ। ਮੈਂ ਇਹੀ ਕਹਿਣਾ ਚਾਹੁੰਦਾ ਪੰਜਾਬ ਪੁਲਿਸ ਨੂੰ ਤੇ ਸ਼ਹਿਰ ਵਾਸੀਆਂ ਨੂੰ ਸਹਿਯੋਗ ਦੇ ਨਾਲ ਇਹਨਾਂ ਦਾ ਸਹਿਯੋਗ ਦੇਣ ਕਿ ਜਿਹੜਾ ਪੰਜਾਬ ਪੁਲਿਸ ਦਾ ਵੀ ਸਹਿਯੋਗ ਹੋਵੇ। ਤੇ ਲਗਭਗ ਇਹ ਦਿਨ ਪਰ ਦਿਨ ਸਰ ਵਾਰਦਾਤਾਂ ਬਹੁਤ ਹੋ ਰਹੀ ਆ। ਪਿਛਲੇ ਦੌਰਾਨ ਇੱਕ ਸ਼ਮਸ਼ਾਨ ਘਾਟ ਦੇ ਕੋਲ ਇੱਕ ਐਕਟਿਵਾ ਵੀ ਚੋਰੀ ਹੋ ਗਈ ਸੀ ਹੇਮੰਤ ਧੀਰ ਦੀ। ਤੇ ਮੈਂ ਪੰਜਾਬ ਪੁਲਿਸ ਨੂੰ ਇਹੀ
ਸਰ, ਉਸ ਤੋਂ ਬਾਅਦ
ਬਾਲੀਆਂ ਵੀ ਲੱਥੀਆਂ ਸੀਗੀਆਂ ਸਰ, ਤਾਂ ਲਗਭਗ ਫੇਰ ਵਾਰਦਾਤ ਹੋਈ ਆ। ਇਹ ਦਿਨ ਪਰ ਦਿਨ ਨਕੋਦਰ ਸ਼ਹਿਰ ਦੇ ਵਿੱਚ ਨਾ ਵਾਰਦਾਤ ਹੁੰਦੀ ਜਾਂਦੀ ਆ। ਤੇ ਮੈਂ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ, ਥੋੜ੍ਹੀ ਸਖਤੀ ਵਰਤਣ ਤੇ ਜਿੱਥੇ ਸਾਡੀ ਮਦਦ ਦੀ ਲੋੜ ਆ ਉੱਥੇ ਸਾਡੇ ਕੋਲ ਲੈਣ।
ਹੇਡੇ ਸੁਪਰ ਸਟੋਰ ਜਿਹੜਾ ਮਹਿਤਪੁਰ ਅੱਡੇ, ਉੱਥੇ ਇੱਕ ਚੋਰੀ ਦੀ ਵਾਰਦਾਤ ਹੁੰਦੀ ਆ। ਇਸ ਤੋਂ ਪਹਿਲੇ ਵੀ ਦੱਸ ਦਈਏ, ਇੱਕ ਦੋ ਤਿੰਨ ਦਿਨ ਲਗਾਤਾਰ ਸਨੈਚਿੰਗ ਦੀਆਂ ਜਿਹੜੀਆਂ ਵਾਰਦਾਤਾਂ ਹੁੰਦੀਆਂ ਆ, ਉਹਨਾਂ ਦੇ ਅ, ਲਈ ਅਸੀਂ ਅੱਜ ਪਹੁੰਚੇ ਹਾਂ ਐਸਐਚਓ ਜਤਿੰਦਰ ਕੁਮਾਰ ਜੀ, ਜਿਹੜੇ ਐਸਐਚਓ ਨੇ ਨਕੋਦਰ ਸਿਟੀ ਦੇ। ਹਾਂਜੀ, ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਚੋਰੀ ਹੁੰਦੀ ਆ ਜੀ ਅੱਜ ਸੁਪਰ ਸਟੋਰ ਤੇ, ਮਹਿਤਪੁਰ ਅੱਡੇ ਚੋਰੀ ਹੁੰਦੀ ਆ, ਤਾਂ ਕੀ ਕਹੋਗੇ?
ਹਾਂਜੀ, ਉਹ ਰਾਤ ਸਾਨੂੰ ਸੁਬਾਹ ਇਨਫੋਰਮੇਸ਼ਨ ਮਿਲੀ ਹੈ ਵੀ ਰਾਤ ਜਿਹੜੀ ਚੋਰੀ ਹੋਈ ਹੈ, ਉਸ ਸੰਬੰਧੀ ਅਸੀਂ ਸੀਸੀਟੀਵੀ ਫੁਟੇਜ ਲੈ ਰਹੇ ਹਾਂ ਅਤੇ ਉਸ ਸੰਬੰਧੀ ਸਾਨੂੰ ਕੁਛ ਬੰਦੇ ਜਿਹੜੇ ਸ਼ੱਕੀ ਨੇ, ਅਸੀਂ ਉਹਨਾਂ ਦੇ ਘਰੇ ਰੇਡ ਕਰ ਰਹੇ ਹਾਂ ਅਤੇ ਬਹੁਤ ਜਲਦੀ ਉਹਨਾਂ ਨੂੰ ਕਾਬੂ ਕਰ ਲਿਆ ਜਾਊਗਾ ਅਤੇ ਬਰਾਮਦਗੀ ਵੀ ਕਰ ਲਈ ਜਾਊਗੀ।
ਸਰ, ਇੱਕ ਜਾਣਨਾ ਚਾਹਾਂਗੇ, ਸਨੈਚਿੰਗ ਦੀਆਂ ਵਾਰਦਾਤਾਂ ਲਗਾਤਾਰ ਦੋ ਤਿੰਨ ਹੋ ਗਈਆਂ ਇਕੱਠੀਆਂ, ਅ, ਲੋਕਾਂ ਦੇ ਵਿੱਚ ਇੱਕ ਡਰ ਜਿਹਾ, ਸਹਿਮ ਜਿਹਾ ਪਾਇਆ ਆ।
ਹਾਂਜੀ, ਇਹ ਪਹਿਲਾਂ ਵੀ ਅਸੀਂ ਕੁਛ ਕੁ ਸਨੈਚਰ ਸੀ ਉਹ ਜਿਹੜੇ ਫੜ ਕੇ ਅਸੀਂ ਜੇਲ੍ਹ 'ਚ ਭੇਜ ਦਿੱਤੇ ਸੀ ਅਤੇ ਹੁਣ ਸ਼ਾਇਦ ਬੇਲ ਆਊਟ 'ਤੇ ਕੋਈ ਆ ਗਏ ਆ, ਉਹ ਹੋਈ ਹੈ ਵਾਰਦਾਤ, ਕੋਈ ਗੱਲ ਨਹੀਂ, ਉਹ ਅਸੀਂ ਟਰੇਸ ਕਰ ਰਹੇ ਹਾਂ, ਉਹਦੇ ਪਿੱਛੇ ਪਿੱਛੇ ਹੋ ਗਏ, ਅਸੀਂ ਕੈਮਰੇ ਚੈੱਕ ਕਰ ਰਹੇ ਹਾਂ ਜੇ ਜਿੱਧਰ ਨੂੰ ਗਏ ਨੇ ਉਹ, ਅਤੇ ਬਹੁਤ ਜਲਦੀ ਅਸੀਂ ਉਹਨਾਂ ਨੂੰ ਵੀ ਫੜ ਲਵਾਂਗੇ।
ਸਰ, ਕੁਛ ਕੰਪਲੇਂਟ ਆ ਰਹੀ ਜੀ, ਕੁਛ ਜਿੱਦਾਂ ਫੁਹਾਰਾ ਚੌਂਕ, ਅੰਬੇਡਕਰ ਚੌਂਕ, ਕੁਛ ਨਾਕੇ ਨਹੀਂ ਸਵੇਰੇ ਹੁੰਦੇ ਜਾਂ ਪੁਲਿਸ ਵਾਲੇ ਨਹੀਂ ਹੁੰਦੇ, ਕਿਉਂਕਿ ਕੱਲ੍ਹ ਜਿਹੜੀ ਵਾਰਦਾਤ ਹੋਈ ਆ ਉਹਦੇ ਵਿੱਚ ਉਹ ਅ, ਉਹ ਬੋਲ ਗਏ ਆ ਵੀ ਇੱਥੇ ਕੋਈ ਪੁਲਿਸ ਵਾਲਾ ਮੌਜੂਦ ਨਹੀਂ ਸੀ।
ਉਹ ਦਰਅਸਲ ਸਾਡੀ ਜਿਹੜੀ ਡਿਊਟੀ ਚੱਲ ਰਹੀ ਹੈ ਵੀ ਆਈ ਪੀ ਡਿਊਟੀ ਹੋਲੇ ਮੁਹੱਲੇ 'ਤੇ, ਉੱਥੇ ਗਏ ਹੋਏ ਨੇ ਕੁਛ ਕੁ ਵਿਅਸਤ ਹੋਣ ਕਰਕੇ, ਅਤੇ ਹੁਣ ਪ੍ਰੋਪਰ ਨਾਕੇ ਲੱਗ ਰਹੇ ਨੇ। ਕੁਛ ਕੱਲ੍ਹ ਵੀ ਲੱਗੇ ਪਏ ਸੀ, ਬਟ ਉਹ ਇੱਧਰ ਉੱਧਰ ਕਿਤੇ ਗਏ ਹੋਏ ਸੀ, ਕਿਸੇ ਕੋਈ ਇੱਕ ਹੋਇਆ ਸੀ ਇੰਸੀਡੈਂਟ, ਅਤੇ ਅਸੀਂ ਅੱਜ ਵੀ ਪ੍ਰੋਪਰ ਸਾਡੇ ਨਾਕੇ ਲੱਗੇ ਆ, ਇਹ ਬਾਦਸਤੂਰ ਜਾਰੀ ਰਹਿਣਗੇ।
ਸਰ, ਇੱਕ ਸ਼ਮਸ਼ਾਨ ਘਾਟ ਤੋਂ ਇੱਕ ਐਕਟਿਵਾ ਚੋਰੀ ਹੋ ਜਾਂਦੀ ਆ, ਉਹਦੀ ਵੀ ਕੰਪਲੇਂਟ ਤੁਹਾਡੇ ਕੋਲ ਆਈ ਆ, ਮੇਰੇ ਖਿਆਲ ਅੱਠ ਦਸ ਦਿਨ ਹੋ ਗਏ ਹੋਣੇ ਆ। ਸਰ, ਉਹਦੇ ਬਾਰੇ ਦੱਸਣਾ।
ਹਾਂਜੀ, ਉਹ ਆਈ ਸੀ, ਉਹ ਉਹ ਅਸੀਂ ਕੈਮਰੇ ਚੈੱਕ ਕੀਤੇ ਨੇ, ਉਹ ਉਹ ਅੱਗੇ ਦੇ ਅੱਗੇ ਜਾ ਰਹੇ ਹਾਂ ਅਸੀਂ ਅਤੇ ਉਹ ਵੀ ਬਹੁਤ ਜਲਦੀ ਅਸੀਂ ਕਾਬੂ ਕਰ ਲਵਾਂਗੇ।
ਸਰ, ਜਿਹੜੀਆਂ ਵਾਰਦਾਤਾਂ ਹੋ ਰਹੀਆਂ, ਕੀ ਮੈਸੇਜ ਦੇਣਾ ਚਾਹੋਗੇ ਨਕੋਦਰ ਨਿਵਾਸੀਆਂ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਲੋਕਾਂ ਨੂੰ ਇਹੀ ਕਹਿਣਾ ਕਿ ਆਪਣੀ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਆਪਣੀ ਵੀ ਸੇਫਟੀ ਰੱਖੋ। ਜੇਕਰ ਤੁਹਾਨੂੰ ਕੋਈ ਕੋਈ ਅਨਯੂਜ਼ੁਅਲ ਕੋਈ ਬੰਦਾ ਦਿਖਦਾ, ਕੋਈ ਨਹੀਂ ਇੱਥੇ ਦਾ, ਕੋਈ ਨਵਾਂ ਓਪਰਾ ਆ, ਤਾਂ ਜ਼ਰੂਰ ਪੁਲਿਸ ਨੂੰ ਨਾਲ ਦੀ ਨਾਲ ਫੋਨ ਕਰੋ, ਸਾਨੂੰ ਇਤਲਾਹ ਦੇਵੋ ਤਾਂ ਕਿ ਅਸੀਂ ਉਹਦੀ ਪ੍ਰੋਪਰ ਚੈਕਿੰਗ ਕਰ ਸਕੀਏ।
ਸਰ, ਕੁਛ ਜਿਹੜੀਆਂ ਸਨੈਚਿੰਗ ਦੀਆਂ ਵਾਰਦਾਤਾਂ ਹੋ ਰਹੀਆਂ, ਕੁਛ ਸਖਤੀ ਵਧਾਈ ਜਾਵੇਗੀ ਜੀ?
ਬਿਲਕੁਲ ਜੀ ਬਿਲਕੁਲ, ਹੁਣ ਨਾਕਾਬੰਦੀ ਹੋਰ ਜ਼ਿਆਦਾ ਵਧਾ ਦਿੱਤੀ ਅਸੀਂ, ਜੋ ਹੋਰ ਪਾਸੇ ਡਿਊਟੀ 'ਤੇ ਸੀ ਉਹਨਾਂ ਨੂੰ ਕੱਢ ਲਿਆ ਸੀ, ਉਹਨਾਂ ਨੂੰ ਨਾਕਿਆਂ 'ਤੇ ਲਾ ਦਿੱਤਾ ਗਿਆ।
ਤੋ ਇਹ ਸੀ ਸਾਡੇ ਨਾਲ ਐਸਐਚਓ ਸਿਟੀ ਜਤਿੰਦਰ ਕੁਮਾਰ ਜੀ, ਜਿਨ੍ਹਾਂ ਨੇ ਦੱਸਿਆ ਕਿ ਹੁਣ ਨਾਕਾਬੰਦੀ ਜਿਹੜੀ ਆ ਵਧਾ ਦਿੱਤੀ ਜਾਵੇਗੀ। ਜਿਹੜੀਆਂ ਵਾਰਦਾਤਾਂ ਹੋਈਆਂ ਆ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀਆਂ ਆ, ਛਾਣਬੀਨ ਉਹਨਾਂ ਦੀ ਜਾਰੀ ਆ ਤੇ ਅੱਗੇ ਤੋਂ ਜਿਹੜੀ ਗਸ਼ਤ ਆ ਵਧਾ ਦਿੱਤੀ ਜਾਵੇਗੀ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।